ਆਓ ਵਾਤਾਵਰਣ ਬਚਾਈਏ, ਘਰ ਘਰ ਰੁੱਖ ਲਗਾਵਾਂਗੇ, ਵਾਤਾਵਰਣ ਬਚਾਵਾਂਗੇ। ਘਰ ਘਰ ਰੁੱਖ ਲਗਾਵਾਂਗੇ, ਵਾਤਾਵਰਣ ਬਚਾਵਾਂਗੇ।
ਆ ਘਈ ਸਾਹਿਬ ਦੇ ਪਾ ਦਿਓ। ਦੇਖੋ ਜੀ, ਮੈਂ ਬਹੁਤ ਮਾਣ ਮਹਿਸੂਸ ਕਰਦਾ ਰੁੱਖ ਲਗਾਉ ਵਾਤਾਵਰਣ ਬਚਾਓ ਸੰਸਥਾ ਨਾਲ ਜੁੜ ਕੇ। ਮੈਨੂੰ ਇਹਨਾਂ ਦੇ ਨਾਲ ਜੁੜੇ ਨੂੰ 3 ਸਾਲ ਹੋ ਗਏ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਗਾਤਾਰ ਤੀਜਾ ਸਾਲ ਆ। ਮਹਿਮੀ ਸਾਹਿਬ ਹੋ ਗਏ, ਰੂਪਰਾਏ ਸਾਹਿਬ, ਇਹਨਾਂ ਸੰਸਥਾ ਦੇ ਪ੍ਰਧਾਨ ਹਰਪ੍ਰੀਤ ਪ੍ਰਿੰਸ ਜੀ, ਗੁਪਤਾ ਜੀ, ਸ਼ੇਰ ਸਿੰਘ ਜੀ, ਕਿਹਦਾ ਕਿਹਦਾ ਨਾਂ ਲਵਾਂ, ਸਾਰੇ ਹੀ ਮੇਰੇ ਸਤਿਕਾਰਯੋਗ ਭਰਾ ਨੇ। ਬਹੁਤ ਵਧੀਆ ਉੱਦਮ ਆ ਇਹਨਾਂ ਦਾ। ਬਹੁਤ ਇਹ ਲਗਾਤਾਰ ਹੀ ਨਹੀਂ, ਅੱਜ ਤੋਂ ਨਹੀਂ, ਮੇਰੇ ਤੋਂ 3 ਸਾਲ ਤਾਂ ਮੈਨੂੰ ਹੋ ਗਏ, ਉਹ ਤੋਂ ਪਹਿਲਾਂ ਦੇ ਜੁੜੇ ਹੋਏ ਨੇ, ਰੁੱਖ ਲਗਾ ਰਹੇ ਨੇ, ਵਾਤਾਵਰਨ ਨੂੰ ਬਚਾ ਰਹੇ ਨੇ। ਪ੍ਰਿੰਸ ਜੀ ਦੀ ਬਹੁਤ ਵਧੀਆ ਟੀਮ ਨਾਲ ਵਰਕ ਕਰਦੇ ਨੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਨਾਂ ਦੀ ਟੀਮ ਨੂੰ ਇਸੇ ਤਰ੍ਹਾਂ ਤੰਦਰੁਸਤੀ ਬਖਸ਼ੇ ਕਿ ਇਹ ਜਿੱਥੇ ਸੰਸਾਰ ਦਾ ਭਲਾ ਕਰਦੇ ਆ, ਮੈਂ ਤਾਂ ਕਹਿੰਦਾ ਇਕੱਲੇ ਇੱਕ ਦਾ ਨਹੀਂ, ਸੰਸਾਰ ਦਾ, ਇੱਕ ਰੁੱਖ 100 ਸੁੱਖ ਜਿਵੇਂ ਕਹਿੰਦੇ ਆ, ਵੀ ਇਹ ਹਰੇਕ ਨੂੰ ਮੈਸੇਜ ਦਿੰਦੇ ਆ। ਕਿਸੇ ਦਾ ਜਨਮ ਦਿਨ ਹੋਵੇ, ਮੈਨੂੰ ਯਾਦ ਆ ਮੇਰੀ ਬੇਟੀ ਦਾ ਜਨਮ ਦਿਨ ਸੀਗਾ, ਜਦ ਇਹਨਾਂ ਨੇ ਅਸੀਂ ਜਨਮ ਦਿਨ ਮੇਰੀ ਬੇਟੀ ਦਾ ਰੁੱਖ ਲਗਾ ਕੇ ਮਨਾਇਆ ਸੀਗਾ। ਬਹੁਤ ਹੀ ਵਧੀਆ ਉਪਰਾਲਾ ਇਹਨਾਂ ਦਾ। ਮੈਂ ਆਪਣੇ ਵੱਲੋਂ ਤੇ ਆਪਣੇ ਨਗਰ ਕੌਂਸਲ ਵੱਲੋਂ ਇਹਨਾਂ ਨੂੰ ਹਰ ਤਰ੍ਹਾਂ ਦੀ ਮਦਦ ਦੇਣ ਦਾ, ਕਦੇ ਵੀ ਇਹਨਾਂ ਨੂੰ ਮੈਂ ਕਹਿੰਦਾ ਰਹਿੰਦਾ ਵੀ ਜੇ ਕਿਸੇ ਮੇਰੀ ਮਦਦ ਦੀ ਲੋੜ ਆ, ਮੈਂ ਹਰ ਟਾਈਮ ਹਾਜ਼ਰ ਆ। ਜਿੰਨੇ ਵੀ ਤੁਸੀਂ ਸਾਰੇ ਆਏ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਹਰ ਟਾਈਮ, ਹਰ ਸਾਲ ਮੈਨੂੰ ਮੌਕਾ ਦਿੰਦੇ ਹੋ ਤੁਹਾਡੇ ਨਾਲ ਜੁੜਨ ਦਾ।
ਦਾ ਸਮੂਹ ਮੀਡੀਆ ਵਾਲਿਆਂ ਦਾ ਧੰਨਵਾਦ, ਜਿਹੜੇ ਇੱਥੇ ਉਚੇਚੇ ਤੌਰ ਤੇ ਕਵਰੇਜ ਕਰਨ ਆਏ ਨੇ। ਤੇ ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਕਮਲਜੀਤ ਲੱਧੜ ਜੀ ਦਾ, ਹਲਕਾ ਵਿਧਾਇਕ ਤਰਨਪ੍ਰੀਤ ਸਿੰਘ ਸੋਹਨ ਜੀ ਦੇ ਦਫ਼ਤਰ ਇੰਚਾਰਜ ਸਰਦਾਰ ਕੁਲਵੰਤ ਸਿੰਘ ਮਹਿਮੀ ਜੀ, ਲਾਇਨਸ ਕਲੱਬ ਦੇ ਡਾਇਰੈਕਟਰ ਮੈਂਬਰ ਸਰਦਾਰ ਧਰਮਿੰਦਰ ਸਿੰਘ ਰੂਪਰਾਏ ਜੀ ਦਾ, ਕੌਂਸਲਰ ਸੰਦੀਪ ਘਈ ਜੀ ਦਾ, ਤੇ ਮੈਂ ਆਪਣੀ ਸਮੁੱਚੀ ਟੀਮ ਰੁੱਖ ਲਗਾਉ ਵਾਤਾਵਰਣ ਬਚਾਓ ਸੰਸਥਾ ਦੇ ਸਮੂਹ ਮੈਂਬਰਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਬਦੌਲਤ ਇੱਥੇ ਵਾਰਡ ਨੰਬਰ 28 ਦੇ ਵਿੱਚ ਸ਼ੀਤਲਾ ਮਾਤਾ ਮੰਦਿਰ ਦੇ ਸਥਾਨ ਦੇ ਉੱਤੇ ਅੱਜ ਅਸੀਂ ਤੀਸਰੀ ਵਾਰ ਬੂਟੇ ਲਗਾਉਣ ਆਏ ਹਾਂ। ਤੁਸੀਂ ਦੇਖ ਸਕਦੇ ਹੋ, ਇਹ ਸੰਘਣਾ ਜੰਗਲ ਜਿਹੜਾ ਬਣਿਆ ਹੋਇਆ ਹੈ, ਇਹ ਸਾਡੇ ਸਮੂਹ ਮੈਂਬਰਾਂ ਦੀ ਹਿੰਮਤ ਨਾਲ ਤੇ ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਨਾਲ ਇਹ ਜੰਗਲ ਬਣ ਚੁੱਕਿਆ ਹੈ। ਦਰਖਤ ਬੂਟੇ ਦੇਖੋ ਕਿੱਡੇ ਵੱਡੇ ਹੋ ਚੁੱਕੇ ਨੇ ਤੇ ਇਸ ਦੇ ਵਿੱਚ ਜੋ ਸਾਨੂੰ ਅਹਿਮ ਯੋਗਦਾਨ ਮਿਲਿਆ, ਜੋ ਸਾਡੇ ਮੈਂਬਰਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ, ਉਹ ਕਮਲਜੀਤ ਸਿੰਘ ਲੱਧੜ ਅਤੇ ਕੁਲਵੰਤ ਸਿੰਘ ਮਹਿਮੀ ਜੀ ਨੇ ਪਿਛਲੇ ਸਮੇਂ ਦੌਰਾਨ ਕੀਤੀ ਹੈ। ਹਰ ਵਕਤ ਇਹ ਜਦੋਂ ਵੀ ਅਸੀਂ ਬੂਟੇ ਲਗਾਉਂਦੇ ਹਾਂ, ਇਹਨਾਂ ਦਾ ਪੂਰਨ ਸਾਨੂੰ ਸਹਿਯੋਗ ਮਿਲਦਾ ਹੈ। ਸਹਿਯੋਗ ਤਾਂ ਕਹਿਣ ਦਾ ਭਾਵ ਅਸੀਂ ਇਹਨਾਂ ਤੋਂ ਕੋਈ ਉੱਦਾਂ ਲਿਆ ਨਹੀਂ, ਇਹਨਾਂ ਦੇ ਆਸ਼ੀਰਵਾਦ, ਇਹਨਾਂ ਦੀ ਪ੍ਰੇਰਣਾ, ਇਹਨਾਂ ਦੀ ਹੌਸਲਾ ਅਫਜ਼ਾਈ ਜਿਹੜੀ ਹੈ, ਉਹਨੇ ਸਾਡੀ ਅਗਵਾਈ ਕੀਤੀ ਹੈ ਤੇ ਸਾਡੇ ਮੈਂਬਰਾਂ ਨੂੰ ਤਾਕਤ ਮਿਲੀ ਹੈ, ਬਲ ਮਿਲਿਆ, ਕਿਉਂਕਿ ਅੱਜ ਵਾਤਾਵਰਨ ਬਚਾਉਣ ਦੀ ਬਹੁਤ ਜ਼ਰੂਰਤ ਹੈ। ਮਈ ਦੇ ਮਹੀਨੇ ਵਿੱਚ ਮੈਂ ਕਈ ਵਾਰ ਕਹਿ ਚੁੱਕਿਆ, ਜੋ ਗਰਮੀ ਪਈ ਹੈ, ਅੰਤਾਂ ਦੀ ਗਰਮੀ, ਇਸ ਨੇ ਲੋਕਾਂ ਦੇ ਨੱਕ ਵਿੱਚ ਦਮ ਕੀਤਾ ਹੈ। ਹਰੇਕ ਬੰਦਾ ਸੋਚਦਾ ਹੈ ਕਿ ਜੇ ਵਾਤਾਵਰਨ ਇਸੇ ਤਰ੍ਹਾਂ ਦਾ ਰਿਹਾ ਤਾਂ ਆਉਣ ਵਾਲੇ ਸਮੇਂ ਵਿੱਚ ਕਿਸ ਤਰ੍ਹਾਂ ਦਾ ਉਹਨਾਂ ਦਾ।
ਰੁੱਖ ਲਗਾਉ ਵਾਤਾਵਰਣ ਬਚਾਓ ਜਿਹੜੀ ਮੁਹਿੰਮ ਚੱਲੀ ਹੋਈ ਹੈ, ਜਿਹੜੀ ਸੰਸਥਾ ਬਣੀ ਆ, ਪ੍ਰਿੰਸ ਜੀ ਦੀ ਅਗਵਾਈ ਦੇ ਵਿੱਚ ਬਹੁਤ ਵਧੀਆ ਸ਼ਹਿਰ 'ਚ ਕੰਮ ਕਰ ਰਹੇ ਨੇ। ਇੱਥੇ ਸਾਨੂੰ ਅੱਜ ਪ੍ਰਧਾਨ ਜੀ ਵਾਰਡ 'ਚ ਆਉਣ ਦਾ ਮੌਕਾ ਮਿਲਿਆ ਅਤੇ ਅਸੀਂ ਵੀ ਰੁੱਖ ਲਗਾ ਕੇ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਹਰ ਇੱਕ ਮਨੁੱਖ ਨੂੰ ਇੱਕ ਰੁੱਖ ਲਗਾਉਣਾ ਚਾਹੀਦਾ। ਜਿਹੜਾ ਇਹ ਹਰਿਆ ਭਰਿਆ ਉਰੇ ਬਣਿਆ ਹੋਇਆ, ਇਹ 3 ਸਾਲ ਤੋਂ ਮੁਹਿੰਮ ਚੱਲਦੀ ਪਈ ਆ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਸੰਦੇਸ਼ ਦਿੰਦੇ ਹਾਂ ਕਿ ਹਰ ਮਨੁੱਖ ਨੂੰ ਇੱਕ ਰੁੱਖ ਲਾਉਣਾ ਚਾਹੀਦਾ।
ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਬੜਾ ਭਾਗਾਂ ਵਾਲਾ ਕਿ ਮੈਨੂੰ ਕੱਲ੍ਹ ਪ੍ਰਿੰਸ ਜੀ ਨੇ ਦੱਸਿਆ ਕਿ ਆਪਾਂ ਨੇ ਰੁੱਖ ਲਗਾਉਣੇ ਨੇ, ਉਸੇ ਜਗ੍ਹਾ ਤੇ ਲਗਾਉਣੇ ਜਿੱਥੇ ਪਿਛਲੇ 3 ਸਾਲ ਤੋਂ ਆਪਾਂ ਲਗਾ ਰਹੇ ਹਾਂ। ਤਾਂ ਰੁੱਖ ਲਗਾਉ ਵਾਤਾਵਰਣ ਬਚਾਓ ਸੰਸਥਾ ਦੇ ਜੋ ਆਪਣੇ ਸੰਸਥਾਪਕ ਨੇ ਪ੍ਰਿੰਸ ਜੀ, ਤੇ ਮੈਂ ਫਿਰ ਕਿਸਮਤ ਵਾਲਾ ਸਮਝਦਾ ਅੱਜ ਸਾਨੂੰ ਸਾਡੇ ਲੱਧੜ ਸਾਹਿਬ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਧਰਮਿੰਦਰ ਰੂਪਰਾਏ ਜੀ ਦਾ ਮੌਕਾ ਮਿਲਿਆ ਔਰ ਇਹਨਾਂ ਨੇ ਇਹ ਰੁੱਖ ਲਗਾ ਕੇ ਇੱਕ ਐਡਾ ਵੱਡਾ ਯੋਗਦਾਨ ਕੀਤਾ ਵੀ ਜੋ ਗਲੋਬਲ ਵਾਰਮਿੰਗ ਹੈ ਉਸ ਦੇ ਉੱਪਰ ਆਪਾਂ ਕਵਰੇਜ ਕਰਾਂਗੇ, ਉਸ ਨੂੰ ਆਪਾਂ ਕਵਰ ਕਰਾਂਗੇ, ਕਿਉਂਕਿ ਰੁੱਖ ਇੰਨੇ ਕੱਟੇ ਗਏ, ਦਰਖਤ ਇੰਨੇ ਕੱਟੇ ਗਏ, ਸਾਹ ਲੈਣਾ ਵੀ ਔਖਾ ਹੁੰਦਾ ਔਰ ਗਰਮੀਆਂ ਦੇ ਦਿਨਾਂ ਵਿੱਚ ਇੰਨੀ ਗਰਮੀ ਨਹੀਂ ਸੀ ਹੁੰਦੀ ਪਹਿਲਾਂ ਜਿੰਨੀ ਹੁਣ ਗਰਮੀ ਹੁੰਦੀ ਹੈ। ਐਤਕੀ ਤਾਂ ਗਰਮੀ ਨੇ ਜੋ ਲੈਵਲ ਹੈ ਗਰਮੀ ਦਾ ਤਕਰੀਬਨ 47 48 ਤੱਕ ਪਹੁੰਚ ਗਿਆ ਸੀਗਾ। ਇਹ ਰੁੱਖ ਵੀ ਅਸੀਂ ਮਤਲਬ ਪਿਛਲੇ 3 ਸਾਲ ਤੋਂ ਲਗਾਏ ਨੇ, ਹੁਣ ਇਹ ਰੁੱਖ ਸਾਡੇ ਭਰਾਵਾਂ ਵਰਗੇ ਹੋ ਗਏ, ਹਰੇ ਭਰੇ, ਦੇਖ ਕੇ ਮਨ ਖੁਸ਼ ਹੁੰਦਾ, ਜੀ ਕਰਦਾ ਕਿ ਇਹਨਾਂ ਦੀ ਗਲਵੱਕੜੀ 'ਚ ਬੈਠੇ ਰਹੀਏ ਇਹਨਾਂ ਦੀ।
ਮੈਂ ਡਾਕਟਰ ਰਾਹੁਲ ਸ਼ੁਕਲਾ ਜੀ, ਪ੍ਰੋਜੈਕਟ ਇੰਚਾਰਜ ਰੁੱਖ ਲਗਾਉ ਵਾਤਾਵਰਣ ਬਚਾਓ ਸੰਸਥਾ ਦਾ ਮੈਂਬਰ ਹਾਂ ਜੀ। ਜਿਵੇਂ ਕਿ ਤੁਸੀਂ ਅੱਜ ਦੇਖਿਆ ਵੀ ਅਸੀਂ ਪਿਛਲੇ 3 ਸਾਲ ਤੋਂ ਜੀ ਕਾਫੀ ਜਗ੍ਹਾ ਤੋਂ ਰੁੱਖ ਲਗਾ ਰਹੇ ਹਾਂ ਜੀ ਆਪਣੇ, ਜਿਨ੍ਹਾਂ ਵਿੱਚ ਅੱਜ ਅਸੀਂ ਵਾਰਡ ਨੰਬਰ 28 ਦੇ ਵਿੱਚ ਜਿਹੜੇ ਸਾਡੇ ਖੰਨਾ ਦੇ ਪ੍ਰੈਜ਼ੀਡੈਂਟ ਨੇ ਲੱਧੜ ਸਾਹਿਬ, ਉਹਨਾਂ ਦੀ ਵਾਰਡ ਦੇ ਵਿੱਚ ਅਸੀਂ ਬੂਟੇ ਲਗਾਏ ਨੇ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਸਾਨੂੰ ਬਹੁਤ ਵਧੀਆ ਕੋਆਪਰੇਟ ਕੀਤਾ ਜੀ। ਉਹਨਾਂ ਦਾ ਨਾਮ ਮਹਿਮੀ ਸਾਹਿਬ ਸੀਗੇ, ਸੰਦੀਪ ਘਈ ਜੀ ਸੀ ਮਿਊਨਿਸਪਲ ਕੌਂਸਲਰ ਸਾਹਿਬ ਆਪਣੇ, ਤੇ ਰੂਪ ਰਾਏ ਜੀ ਸੀਗੇ ਆਪਣੇ। ਮੈਂ ਉਹਨਾਂ ਸਾਰਿਆਂ ਦਾ ਹੀ ਉਰੇ ਆਪਣੀ ਸੰਸਥਾ ਵੱਲੋਂ ਸਾਰਾ ਤਹਿ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਬਹੁਤ ਵਧੀਆ ਇਨੀਸ਼ੀਏਟਿਵ ਦਿੱਤਾ ਜੀ। ਉਰੇ ਉਹ ਆਪ ਆਏ ਨਾਲ ਉਹਨਾਂ ਨੇ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਏ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸੰਸਥਾ ਰੁੱਖ ਲਗਾਓ ਵਾਤਾਵਰਣ ਬਚਾਓ, ਸਾਰੇ ਸੰਸਥਾ ਦੇ ਮੈਂਬਰਾਂ ਨੂੰ, ਹਰਪ੍ਰੀਤ ਜੀ ਨੂੰ ਜੀ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇੱਥੇ ਬੁਲਾਇਆ। ਤੇ ਜਿਹੜਾ ਕਿ ਲੱਧੜ ਸਾਹਿਬ ਨੇ ਵੀ ਕਿਹਾ ਕਿ ਰੁੱਖ ਲਗਾਉਣਾ ਅੱਜ ਦੇ ਟਾਈਮ 'ਚ ਬਹੁਤ ਜ਼ਰੂਰੀ ਹੋ ਗਿਆ, ਕਿਉਂਕਿ ਇਸ ਵਾਤਾਵਰਨ ਤਾਂ ਹੀ ਬਚੇਗਾ ਜਦ ਆਪਾਂ ਰੁੱਖ ਲਗਾਵਾਂਗੇ। ਹਰੇਕ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਸਾਰੇ ਜਣੇ ਆਪਣੇ ਆਪਣੇ ਜਿੱਥੇ ਵੀ ਜਗ੍ਹਾ ਮਿਲਦੀ ਹੈ ਉੱਥੇ ਰੁੱਖ ਲਗਾਓ। ਇੱਥੇ ਬੁਲਾਉਣ ਦਾ ਸਾਰਿਆਂ ਦਾ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।